ਵਾਹਿਗੁਰੂ ਦੇ ਨਾਮ ਦੇ ਨਾਲ ਜੋੜਿਆ ਹੈ, ਉਹਦੇ ਲਈ ਇਹ ਜਿਹੜੀ ਰੁੱਤ ਹੈ, ਇਹ ਵਿਸਾਖ ਦਾ ਮਹੀਨਾ ਸੁਹਾਵਣਾ ਹੈ। ਇਹ ਸਾਰਾ ਸ਼ਬਦ ਜਦੋਂ ਅਸੀਂ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਵਿਸਾਖ ਧੀਰਨ ਕਿਉ ਵਾਢੀਆਂ, ਵਾਢੀਆਂ ਹੁੰਦੇ ਜਿਹੜੇ ਵਿਛੜ ਚੁੱਕੀਆਂ ਨੇ। ਜਿਵੇਂ ਪਾਤਸ਼ਾਹ ਕਹਿੰਦੇ ਜਿਨ੍ਹਾਂ ਦਾ ਆਪਣੇ ਪਤੀ ਦੇ ਨਾਲ ਬਹੁਤ ਪਿਆਰ ਹੈ, ਪਰ ਉਹ ਉਹਨਾਂ ਦਾ ਪਤੀ ਉਹਨਾਂ ਦੇ ਕੋਲ ਨਹੀਂ ਹੈ, ਤੇ ਸਤਿਗੁਰ ਕਹਿੰਦੇ ਉਹਨਾਂ ਨੂੰ ਧੀਰਜ ਕਿਵੇਂ ਆਵੇ? ਧੀਰਨ ਕਿਉਂ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ, ਪਿਆਰ ਹੈ ਪਰ ਪਰਮਾਤਮਾ ਨਾਲ ਨਹੀਂ ਹੈ। ਤੇ ਸਤਿਗੁਰ ਕਹਿੰਦੇ ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਹ। ਇਸੇ ਤਰ੍ਹਾਂ ਸਾਡੀ ਹਾਲਤ ਹੈ। ਪਾਤਸ਼ਾਹ ਕਹਿੰਦੇ ਐ ਜੀਵ ਹਰ ਬਿਸਰਤ ਸਦਾ ਖੁਆਰੀ, ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵਿਸਾਰ ਕੇ ਇਸ ਮਾਇਆ ਜਿਹੜੀ ਮਟੀਰੀਅਲਿਸਟਿਕ ਅਟੈਚਮੈਂਟ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤ੍ਰਿਸ਼ਨਾ ਹੈ, ਅਸੀਂ ਉਹਨਾਂ ਦੇ ਨਾਲ ਅਟੈਚਮੈਂਟ ਜ਼ਿਆਦਾ ਹੈ। ਇਸ ਹੋਣ ਦੇ ਕਾਰਨ ਅਕਾਲ ਪੁਰਖ ਵਾਹਿਗੁਰੂ ਸਾਡੇ ਤੋਂ ਵਿਸਰ ਗਿਆ ਹੈ। ਪਾਤਸ਼ਾਹ ਦੇ ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਬਿਨਾਸੀ ਉਹ, ਕਹਿੰਦੇ ਉਹਦੇ ਨਾਮ ਤੋਂ ਬਿਨਾਂ, ਉਹਦੇ ਪਿਆਰ ਤੋਂ ਬਿਨਾਂ ਜਿਹੜੇ ਪੁੱਤਰ ਨੇ, ਕਲੱਤਰ ਇਸਤਰੀ ਹੈ, ਸਭ ਕੁਛ ਪਾਤਸ਼ਾਹ ਕਹਿੰਦੇ ਵੀ ਉਹਦੇ ਤੋਂ ਬਿਨਾਂ, ਇਸ ਉਹਦੇ ਦੀ ਯਾਦ ਤੋਂ ਬਿਨਾਂ ਇਹ ਸਾਰੇ ਮਿੱਥਿਆ ਨੇ, ਮੋਹ ਹੈ। ਪਲ ਚ ਪਲ ਸਗਲੀ ਮੋਈ ਝੂਠੇ ਧੰਦੇ ਮੋਹ। ਕਹਿੰਦੇ ਸਾਰਾ ਸੰਸਾਰ ਇਸੇ ਤਰ੍ਹਾਂ ਹੀ ਖੁਆਰ ਹੋ ਕੇ ਜਾ ਰਿਹਾ ਹੈ, ਕਿਉਂਕਿ ਨਾਮ ਨਹੀਂ ਹੈ, ਨਾਮ ਦੀ ਦਾਤ ਨਹੀਂ ਹੈ ਕੋਲ। ਇੱਕ ਸਹਾਰ ਕੇ ਨਾਮ ਬਿਨ ਅੱਗੇ ਲਈਏ ਖੋਹ। ਕਹਿੰਦੇ ਜੋ ਕੁਛ ਆਪਾਂ ਕਾਰ ਵਿਹਾਰ ਕਰਦੇ ਹਾਂ, ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੂਟੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਜੋ ਕੁਛ ਅਸੀਂ ਇਕੱਠਾ ਕੀਤਾ ਹੈ, ਮਾਲਕ ਕਹਿੰਦੇ ਉਹ ਰਸਤੇ ਵਿੱਚ ਹੀ ਖੋਹ ਲੈ ਜਾਂਦਾ ਹੈ, ਜਮਾਂ ਵੱਲੋਂ। ਦੋਈ ਵਿਸਾਰ ਵਿਗੁਚਨਾ ਪ੍ਰਭ ਬਿਨ ਅਵਰ ਨਾ ਕੋਇ। ਮਾਲਕ ਕਹਿੰਦੇ ਉਹਨੂੰ ਵਿਸਾਰ ਕੇ ਤੇਰਾ ਕਿਤੇ ਢੋਈ ਨਹੀਂ, ਤੈਨੂੰ ਕੋਈ ਟਿਕਾਣਾ ਨਹੀਂ। ਜਿੰਨਾ ਮਰਜ਼ੀ ਤੂੰ ਮਟੀਰੀਅਲਿਸਟਿਕ ਤਰੱਕੀ ਕਰ ਲਵੇਂ, ਬਹੁਤ ਕੁਛ ਪਦਾਰਥ ਇਕੱਠੇ ਕਰ ਲੈ, ਸੁੱਖ ਧਨ ਦੌਲਤ, ਪਰ ਪਾਤਸ਼ਾਹ ਕਹਿੰਦੇ ਬਿਨ ਸਿਮਰਨ ਜੇ ਜੀਵਨ ਬਲਨਾ ਸਰਪ ਜੈਸੇ ਅਵਚਾਰੀ। ਨਵ ਖੰਡਨ ਕੋ ਰਾਜ ਕਮਾਵੇ ਅੰਤ ਚਲੇਗੋ ਹਾਰੀ। 9 ਕੰਟੀਨੈਂਟ ਦਾ ਤੂੰ ਭਾਵੇਂ ਰਾਜਾ ਹੋਵੇਂ, ਪਾਤਸ਼ਾਹ ਕਹਿੰਦੇ ਤੇਰਾ ਹੁਕਮ ਚੱਲਦਾ ਹੋਵੇ, ਪਰ ਉਹਦੇ ਨਾਮ ਤੋਂ ਬਿਨਾਂ ਤੂੰ ਇੱਕ ਕੱਖਾਂ ਦੇ ਬਰਾਬਰ ਵੀ ਨਹੀਂ। ਸਤਿਗੁਰ ਕਹਿੰਦੇ ਪ੍ਰੀਤਮ ਚਰਨੀ ਜੋ ਲਗੇ ਤਿਨ ਕੀ ਨਿਰਮਲ ਸੋਇ। ਜਿਹੜੇ ਪ੍ਰੀਤਮ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦਾ ਇਸ ਸੰਸਾਰ ਵਿੱਚ ਆਇਆ ਸਫਲ ਹੈ।
ਉਹਨਾਂ ਦੇ ਇਸ ਸੰਸਾਰ ਦੇ ਵਿੱਚ ਬਾਜੀ ਨੂੰ ਜਿੱਤ ਕੇ ਗਏ ਨੇ। ਪਾਤਸ਼ਾਹ ਅੱਗੇ ਰਹਿਮਤ ਕਰਦੇ ਨੇ। ਸਤਿਗੁਰ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਹੀ ਬੇਨਤੀ ਅਰਦਾਸ ਕਰਦੇ ਨੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਮਿਲਾਪ ਹੋ ਜੇ। ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਇਹ ਵਿਸਾਖ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਣਾ ਹੈ ਜਿਨ੍ਹਾਂ ਨੂੰ ਕਿ ਸੰਤ ਸਾਧੂ ਮਹਾਂਪੁਰਖ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੋੜ ਦਿੱਤਾ ਹੈ, ਨਾਮ ਦੀ ਦਾਤ ਬਖਸ਼ ਦਿੱਤੀ ਹੈ। ਸੋ ਆਪਾਂ ਇਹ ਅਰਦਾਸ ਕਰਨੀ ਹੈ। ਅੱਜ ਵਿਸਾਖੀ ਦਾ ਦਿਹਾੜਾ ਹੈ ਤੇ ਦਾਨ ਮੰਗਣਾ ਹੈ। ਜਦੋਂ ਅਸੀਂ ਅਰਦਾਸ ਵਿੱਚ ਲਾਸਟ ਤੇ ਪੜ੍ਹਦੇ ਹਾਂ, ਤਿਨਾਂ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸੋ ਪਾਤਸ਼ਾਹ ਦੇ ਦਰ ਦੇ ਘਰ ਦੇ ਅੰਦਰ ਨਾਮ ਦੀ ਬਹੁਤ ਵੱਡੀ ਅਮੁੱਲ ਦਾਤ ਹੈ। ਸੋ ਅਰਦਾਸ ਇਹੀ ਕਰਨੀ ਹੈ, ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹ। ਸਤਿਗੁਰੂ ਰਹਿਮਤ ਕਰਨ। ਆਪ ਸਾਰੀ ਸੰਗਤ ਧੰਨਤਾ ਦੇ ਯੋਗ ਹੈ। ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਪਾਤਸ਼ਾਹ ਸਭਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਦੇਹੋ ਅਸੀਸ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।